ਸੰਤ ਜੋਸਫ ਕੌਨਵੈਂਟ ਸਕੂਲ ਨਿਕੋਸਰਾਂ 'ਚ ਸਾਲਾਨਾ ਸਮਾਗਮ ਧੂਮਧਾਮ ਨਾਲ ਕਰਵਾਇਆ ਗਿਆ। ਸਮਾਗਮ 'ਚ ਮੁੱਖ ਮਹਿਮਾਨ ਦੇ ਤੌਰ ਤੇ ਫਾਦਰ ਮਾਈਕਲ ਅਨੀ, ਤਹਿਸੀਲਦਾਰ ਲక్ష్ਮਣ ਸਿੰਘ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਕੀਤਾ ਗਿਆ ਪੇਸ਼। ਸਕੂਲ ਮੈਨੇਜਮੈਂਟ ਵੱਲੋਂ ਮੁੱਖ ਮਹਿਮਾਨਾਂ ਅਤੇ ਆਈਆਂ ਹੋਈਆਂ ਨਾਮਵਰ ਸ਼ਖਸੀਅਤਾਂ ਨੂੰ ਕੀਤਾ ਸਨਮਾਨ। ਸੰਤ ਜੋਸਫ ਕੌਨਵੈਂਟ ਸਕੂਲ ਨਿਕੋਸਰਾਂ ਦਾ Annual Function school ਦੇ ਚੇਅਰਮੈਨ ਰੋਸ਼ਨ ਜੋਸਫ, ਬਲਵਿੰਦਰ ਲਾਡੀ, ਰਜੇਸ਼ ਭਾਟੀਆ ਦੀ ਦੇਖ ਰੇਖ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਫਾਦਰ ਮਾਈਕਲ ਅਨੀ ਅਤੇ ਤਹਿਸੀਲਦਾਰ ਲక్ష్ਮਣ ਸਿੰਘ ਡੇਰਾ ਬਾਬਾ ਨਾਨਕ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਸਕੂਲ ਮੈਨੇਜਮੈਂਟ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਸਕੂਲੀ ਬੱਚਿਆਂ ਵੱਲੋਂ ਸ਼ਾਨਦਾਰ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ ਅਤੇ ਰੋਸ਼ਨ ਜੋਸਫ ਅਤੇ ਪ੍ਰਿੰਸੀਪਲ ਨਿਸ਼ੀ ਸ਼ਰਮਾ ਵੱਲੋਂ ਸਕੂਲ ਦੀਆਂ ਪ੍ਰਾਪਤੀਆਂ ਵੀ ਦੱਸੀਆਂ ਗਈਆਂ। ਮੁੱਖ ਮਹਿਮਾਨ ਵਜੋਂ ਪਹੁੰਚੇ ਮਾਈਕਲ ਅਨੀ ਅਤੇ ਤਹਿਸੀਲਦਾਰ ਲక్ష్ਮਣ ਸਿੰਘ ਨੇ ਸਕੂਲੀ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਅਤੇ ਹੋਰ ਐਕਟੀਵਿਟੀ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਸਕੂਲ ਦੇ ਚੇਅਰਮੈਨ ਰੋਸ਼ਨ ਜੋਸਫ, ਬਲਵਿੰਦਰ ਸਿੰਘ ਲਾਡੀ ਅਤੇ ਰਜੇਸ਼ ਭਾਟੀਆ, ਸਕੂਲ ਦੀ ਪ੍ਰਿੰਸੀਪਲ ਨਿਸ਼ੀ ਵਧਾਵਾ ਅਤੇ ਸਮੂਹ ਸਟਾਫ ਵੱਲੋਂ ਮੁੱਖ ਮਹਿਮਾਨਾਂ ਤੇ ਆਈਆਂ ਹੋਈਆਂ ਨਾਮਵਰ ਸ਼ਖਸੀਅਤਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਅੰਤ ਵਿੱਚ ਰੋਸ਼ਨ ਜੋਸਫ ਵੱਲੋਂ ਆਏ ਹੋਏ ਪੇਰੈਂਟਸ, ਮੁੱਖ ਮਹਿਮਾਨ ਅਤੇ ਹੋਰ ਨਾਮਵਰ ਸ਼ਖਸੀਅਤਾਂ ਨਾਮਵਰ ਸ਼ਖਸੀਅਤਾਂ ਦਾ ਧੰਨਵਾਦ ਵੀ ਕੀਤਾ ਗਿਆ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਅੱਜ ਦਾ ਇਹ Annual Function ਜਿਹੜਾ ਹੈ, ਸਾਡੇ ਵਾਸਤੇ ਇੱਕ ਬੜਾ ਗ੍ਰੇਟ ਡੇ ਹੈ, ਕਿਉਂਕਿ ਸਾਡੇ ਸਕੂਲ ਨੂੰ ਦਸ ਸਾਲਾਂ ਬਾਅਦ I C S E ਅ, ਦੀ ਮਾਨਤਾ ਮਿਲੀ ਆ, ਇੰਡੀਅਨ ਸਕੂਲ ਸਰਟੀਫਿਕੇਟ ਐਗਜ਼ਾਮੀਨੇਸ਼ਨ, ਜਿਹੜੀ ਅੱਗੇ ਜਾ ਕੇ ਸਾਡੇ ਬੱਚਿਆਂ ਵਾਸਤੇ ਬਹੁਤ ਇੱਕ ਯੋਗ ਅ, ਜਿਹੜੀ ਕਾਰਵਾਈ ਕਰੇਗੀ, because international board ਹੋਣ ਦੇ ਨਾਤੇ ਜੋ ਅੱਜ ਦੀ ਸਟੱਡੀ ਆ, ਉਹ ਬੜੀ ਜ਼ਰੂਰਤ ਹੈ ਕਿ ਬੱਚੇ ਜਿਹੜੇ ਨੇ ਮਾਡਰਨਾਈਜੇਸ਼ਨ ਜਿਹੜੀ ਹੋ ਰਹੀ ਆ, ਉਹਦੇ ਵਿੱਚ ਅੱਗੇ ਵਧਣ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡਾ ਸਕੂਲ ਜਿਹੜਾ ਆ, ਇਹ ਵਰਲਡ ਦੇ ਨਾਲ, ਜਿੱਦਾਂ ਵਰਲਡ ਟੈਕਨੋਲੋਜੀ ਵਿੱਚ ਅੱਗੇ ਵਧ ਰਿਹਾ ਹੈ, ਅਸੀਂ ਵੀ ਆਪਣੇ ਲੇਟੈਸਟ ਟੈਕਨੋਲੋਜੀ ਦੇ ਨਾਲ ਅਸੀਂ ਇਹਨੂੰ ਅੱਗੇ ਲੈ ਕੇ ਜਾ ਸਕੀਏ।
This year marks a historic milestone in our journey as the school celebrates ten years of dedicated service in education and proudly achieves I C S E affiliation from the Council for the Indian School Certificate Examination, New Delhi. Our school began its journey on the feast day of our school patron, Saint Joseph, on nineteenth March twenty fifteen. It was inaugurated and blessed by Reverend Father Ruby Ravinder Ji Singh Ladi and Mister Rajesh Bhatia to provide quality education rooted in values and discipline. Over the past ten years, we have grown steadily in strength, infrastructure and reputation. Today we proudly stand as one of the leading institutions in this area. As our school always following new ideas as world moves forward in technology and innovation, our school is preparing students for a modern and global future. Our students participate in different sports, inter-house competitions in debates, arts, music and different exhibitions like science, history, maths, geography and art and craft. Our dedicated team of teaching staff and non-teaching staff, former and present, forms the backbone of the school.
And one who was announcing, they addressed themselves as Saint Joseph Community. Community means a family coming together to do something great and for a noble purpose. And I tell you, as I was watching to the programs, I could see hard work with honesty put in every act and performance. And I personally believe, and I know you also will agree, that we should give a big round of applause for the wonderful performance put till now before us. ਤੇ ਹੁਣ ਮੈਂ ਆਪਣੇ ਦਿਲ ਦੇ ਅਹਿਸਾਸ ਆਪਣੀ ਪੰਜਾਬੀ ਭਾਸ਼ਾ ਵਿੱਚ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ। ਜਿਸ ਤਰ੍ਹਾਂ ਹੀ ਅਸੀਂ ਬੱਚਿਆਂ ਦੇ ਇੱਕ ਇੱਕ ਪ੍ਰੋਗਰਾਮ ਨੂੰ ਵੇਖ ਰਹੇ ਸਾਂ, ਸਾਡੇ ਮਨ ਦੇ ਭਾਵ ਅਤੇ ਖੁਸ਼ੀ ਇੱਕ ਅਜਿਹਾ ਮੁਕਾਮ ਹਾਸਲ ਕਰ ਰਹੇ ਸਨ, ਜਿਸ ਨੂੰ ਮੁਕਾਮ ਨੂੰ ਉਸ ਮੁਕਾਮ ਨੂੰ ਹਾਸਲ ਕਰਨ ਲਈ ਕਈ ਵਾਰ ਇਨਸਾਨ ਆਪਣੇ ਕਈ ਕਈ ਸਾਲ ਲਗਾ ਦਿੰਦਾ ਹੈ, ਕਿਉਂਕਿ ਜਦੋਂ ਅਸੀਂ ਆਪਣੇ ਬੱਚਿਆਂ ਨੂੰ ਨਾ ਸਿਰਫ ਆਪਣੀ ਪਰਫਾਰਮੈਂਸ ਦਿੰਦੇ ਹੋਏ, ਸਗੋਂ ਨੇਕ ਗੁਣਾਂ ਨੂੰ ਆਪਣੇ ਡਾਂਸ ਦੇ ਰਾਹੀਂ, ਆਪਣੇ ਗਾਣੇ ਦੇ ਰਾਹੀਂ ਪੇਸ਼ ਕਰਨਾ ਦੇਖਦੇ ਹਾਂ, ਤਾਂ ਸਾਨੂੰ ਇੱਕ ਖੁਸ਼ੀ ਮਿਲਦੀ ਹੈ। ਪਤਾ ਲੱਗਦਾ ਹੈ ਕਿ ਸਾਡੇ ਇਹੀ ਬੱਚੇ ਅੱਗੇ ਜਾ ਕੇ ਸਾਡੇ ਸਮਾਜ ਨੂੰ, ਸਾਡੇ ਦੇਸ਼ ਦਾ ਨਿਰਮਾਣ ਕਰਨਗੇ। ਅਤੇ ਅੱਜ ਸਾਡੇ ਭਾਰਤ ਦੇਸ਼ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਸਾਨੂੰ ਲੋੜ ਉਹਨਾਂ ਲੋਕਾਂ ਦੀ ਨਹੀਂ ਹੈ ਜੋ ਆਪਣੇ ਲਈ ਅਵਾਰਡ ਇਕੱਠੇ ਕਰ ਰਹੇ ਨੇ। ਸਾਨੂੰ ਲੋੜ ਉਹਨਾਂ ਲੋਕਾਂ ਦੀ ਹੈ ਜੋ ਸਮਾਜ ਨੂੰ ਹੀ ਅਵਾਰਡ ਬਣਾ ਰਹੇ ਨੇ, ਤਾਂ ਕਿ ਸਮਾਜ ਹਰੇਕ ਇਨਸਾਨ ਦੇ ਲਈ ਰਹਿਣ ਦੇ ਲਈ ਇੱਕ ਬਹੁਤ ਸੋਹਣੀ ਅਤੇ ਚੰਗੀ ਸਥਾਨ ਬਣ ਸਕੇ।